ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ ਇੱਕ ਹੋਰ ਵੀਡੀਓ 'ਚ। ਤੇ ਆਪਾਂ ਕਈ ਦਿਨ ਵੀਡੀਓ ਨਹੀਂ ਪਾਈ ਸੀ ਤੇ ਆਪਾਂ ਕੰਬਾਈਨ ਆਪਣੀ ਚੱਲ ਰਹੀ ਸੀ, ਬੂਟੀ ਤੇ ਕਰਤੀ ਸੀ ਚਾਲੂ ਕੰਬਾਈਨ ਆਪਣੀ ਤੇ ਚੱਲ ਰਿਹਾ ਸੀਜ਼ਨ। 2-4 ਦਿਨ ਦਾ ਰਹਿ ਗਿਆ ਬੂਟੀ ਦਾ ਵੀ। ਚਲੋ ਵਧੀਆ ਲੱਗ ਗਿਆ। ਚਲੋ ਬੂਟੀ ਦਾ ਵੀ, ਕਣਕ ਦਾ ਵੀ ਸੀਜ਼ਨ ਆਪਣਾ ਬਹੁਤ ਟੌਪ ਦਾ ਲੱਗਿਆ। ਬਾ ਵੀਡੀਓ ਪਈ ਨਹੀਂ ਸੀਜ਼ਨ ਦੇ ਵਿੱਚ। ਬਾਕੀ ਤੁਹਾਨੂੰ ਹੁਣ ਦਿਖਾਉਂਦੇ ਆ ਰਾਣੀ ਚੱਲਦੀ। ਹੁਣ ਸਾਹਮਣੇ ਚੱਲ ਰਹੀ ਆ ਰਾਣੀ, ਮਾਰੋ ਮਾਰ। ਐਰਕੀ ਬੂਟੀਆਂ ਦੇ ਵੀ ਝਾੜ ਠੀਕ ਠਾਕ ਆ, 6.5, 7 ਖਿੱਚ ਕੇ 8 ਕਿਸੇ ਕਿਸੇ ਵੀਰ ਦੀ ਨਿਕਲੀ। ਬਾਕੀ ਰਾਤ ਤੂਫਾਨ ਬਹੁਤ ਤੇਜ਼ ਆਇਆ ਸੀ, ਬਚਾਅ ਹੋ ਗਿਆ। ਅੱਜ ਆਏ ਆ ਬਾਬਲਧਾਣੇ ਬੂਟੀ ਕੱਢਣ ਵੀਰ ਦੀ, ਇਸ ਤੋਂ ਬਾਅਦ ਜਾਣਾ ਕੈਥਲ। ਬਾਕੀ ਛਾਂ ਥੱਲੇ ਖਲੋਤੇ ਸੀ, ਲੱਖਾ ਬਾਈ ਡਿਆ ਮਸ਼ੀਨ ਚਲਾਉਣ ਆਪਣਾ। ਬੂਟੀ ਐ ਸੁੱਕ ਗਈ, ਲਾਲ ਹੋ ਗਈ ਆ। ਰਾਤ ਬਰਸਾਤ ਹੋਈ ਆਪਣੇ ਪਿੰਡ ਵੱਲ, ਇੱਧਰ ਬਰਸਾਤ ਨਹੀਂ ਸੀ, ਇੱਧਰ ਚੱਲ ਪਿਆ ਕੰਮ। ਇੱਧਰ ਤੂਫਾਨ ਆਇਆ, ਬਾਕੀ ਬਚਾਅ ਹੋ ਗਿਆ, ਬੂਟੀ ਉੜੀ ਨਹੀਂ, ਨਹੀਂ ਤਾਂ ਤੂਫਾਨ ਜ਼ਿਆਦਾ ਆ ਜਾਏ ਬੂਟੀ ਉੱਡ ਜਾਂਦੀ ਹੁੰਦੀ ਆ। ਚਲੋ ਮਿਲਦੇ ਆਂ ਜੀ ਅੱਗੇ। ਹਾਂਜੀ, ਆ ਗਏ ਕੈਥਲ ਬੂਟੀ ਕੱਢਣ, ਚੱਲ ਰਹੀ ਆ ਪਿੱਛੇ ਰਾਣੀ। ਤੇ ਇਹ ਆਏ ਫੋਰਮੈਨ ਦੇ ਆਪਣੇ ਦੇ ਕੱਢਣ, ਰੀਪਰ ਵਾਲੇ ਬੇਲੀ ਦੇ। ਮਿਲਾਉਣੇ ਤੁਹਾਨੂੰ ਉਹਦੇ ਨਾਲ ਵੀ, ਲੈਂਦਾ ਜ਼ਿੰਦਗੀ ਦੇ ਨਜ਼ਾਰੇ।
ਆਇਆ ਵੀਰੇ ਪਾਣੀ ਪੀ।
ਇੱਧਰ ਮਿਲੋ ਜੀ ਸਾਡੇ ਫੋਰਮੈਨ ਨੂੰ। ਕੀ ਹਾਲ ਆ ਫੋਰਮੈਨਾ?
ਵਧੀਆ।
ਪਤੰਦਰ ਨੇ ਸੱਟ ਲਵਾ ਲਈ ਸੀਜ਼ਨ ਦੇ ਵਿੱਚ।
ਰੀਪਰ ਦਾ ਸੀਜ਼ਨ ਹੋ ਗਿਆ ਖਤਮ।
ਸੀਜ਼ਨ ਮਾਰ ਹੋ ਗਈ ਵਿਚਾਰੇ ਨਾਲ।
ਚਲੋ ਕੋਈ ਨਹੀਂ, ਰੱਬ ਦੇਖਦਾ।
ਬਾਕੀ ਚੱਲ ਰਹੀ ਆ ਰਾਣੀ। ਇੱਧਰ ਬਲੋਕਾਂ ਵਾਲੀ ਫੈਕਟਰੀ ਹੁੰਦੀ ਸੀ।
ਹਾਂ, ਬਲੋਕਾਂ ਵਾਲੀ। ਇਹ ਹੋ ਗਈ ਬੰਦ।
ਇਹ ਗੁਰਨਾਮ ਹੋਣਾਂ ਜੇ ਸੀਰ ਦੀ ਹੋ ਗਈ।
ਹਾਂ, ਗੁਰਨਾਮ ਹੋਣਾਂ। ਹਾਂ, ਉਹਨਾਂ ਦੀ ਹੈਗੀ।
ਆਇਆ ਸੀ ਮੈਂ ਇੱਥੇ, ਮੈਨੂੰ ਤਾਂ ਪਤਾ ਸੀ।
ਅੱਛਾ।
ਹੋਰ ਕੌਣ ਹੁੰਦਾ ਹੁਣ?
ਬਾਇਓ ਪੱਖਾ ਚਲਾਵਾਂ?
ਹਾਂਜੀ, ਨਿਕਲ ਗਈ ਬੂਟੀ, ਚੱਲਦੇ ਹਾਂ ਘਰ ਨੂੰ। ਆਪਣੀ ਦੇਖਾਂਗੇ ਸ਼ਾਮਾਂ ਨੂੰ। ਲੱਖਿਆ, ਕੱਢਣ 'ਚ ਹੀ ਫਾਇਦਾ ਮੇਰੇ ਹਿਸਾਬ ਨਾਲ। ਹੈਂ?
ਬਾਈਪਾਸ।
ਬਾਈਪਾਸ ਲੰਘ ਜਾਣਾ ਸੋਹਣਿਆ। ਡੀਜ਼ਲ ਪਵਾ ਲਿਆ ਗੱਡੀ 'ਚ ਤੇ ਹੁਣ ਚੱਲਦੇ ਆਂ ਮਾਨਸਾ ਵਾਲੇ ਪੈਟਰੋਲ ਪੰਪ ਤੋਂ। ਹਾਂਜੀ, ਡੀਜ਼ਲ ਪਵਾ ਲਿਆ। ਲੱਖਾ ਕਰਦਾ ਸ਼ਰਾਰਤਾਂ ਮਿੰਨੀਆਂ ਮਿੰਨੀਆਂ। ਇੱਕ ਕਾਂਡ ਕੀਤਾ ਨਿੱਕਾ ਜਿਹਾ। ਚੱਲ ਬਈ ਓਏ, ਚੱਲ ਬਈ ਓਏ, ਨਹੀਂ ਟਲਦੇ, ਚੱਲ ਬਈ, ਚੱਲ।
ਸ਼ੀਸ਼ਾ ਕਰੀ, ਸਹੀ ਸ਼ੀਸ਼ਾ ਕਰੀ।